APN web news, हर रोज एक नई खबर के साथ। Apna Punjab web news, आपका अपना न्यूज़ चैनल।
ਵਧਾਈ ਦੀ ਪਾਤਰ ਵਾ। ਜਦੋਂ ਇਹਨਾਂ ਨੇ ਆਪਾਂ ਧਰਨਿਆਂ ਦਾ ਐਲਾਨ ਕੀਤਾ, ਮੀਟਿੰਗ ਕੀਤੀ, ਪ੍ਰੈਸ ਬਿਆਨ ਦਿੱਤੇ, ਤੇ ਆਪਾਂ ਮਤਲਬ ਉਦੋਂ ਕਿਹਾ ਸੀ ਤੇ ਆਹ ਜਿਹੜਾ ਫੈਸਲਾ ਸੈਂਟਰ ਸਰਕਾਰ ਨੇ ਲਾਤਾ ਵੀ $200 ਜਿਹੜੀ ਕੀਮਤ ਆ ਬਾਸਮਤੀ ਦੀ ਸਰਕਾਰ ਨੇ ਵਧਾਤੀ ਆ। ਪਹਿਲਾਂ $750 ਜਿਹੜਾ ਟਨ ਦਾ ਰੇਟ ਸੀਗਾ ਤੇ ਹੁਣ ਇਹਨਾਂ ਨੇ 950 ਕਰ ਦਿੱਤਾ। ਤੇ ਵਿਦੇਸ਼ੀ ਜਿਹੜੇ ਲੋਕਾਂ ਨੇ, ਵਿਦੇਸ਼ੀ ਮੁਲਕਾਂ ਨੇ ਉਹਨੂੰ ਜਵਾਬ ਦਿੱਤਾ ਵੀ ਅਸੀਂ 950 ਟਨ ਨੂੰ ਨਹੀਂ ਲੈਣੀ। ਤੇ ਸਾਨੂੰ ਇਹ ਖਾਦਸ਼ਾ ਸੀ ਕਿ ਜਿਹੜੀ ਜ਼ਿਮੀਂਦਾਰਾਂ ਦੀ ਆ ਜਿਹੜੀ ਬਾਸਮਤੀ ਆ ਇਸ ਵੇਲੇ ਮੰਡੀਆਂ ਦੇ ਵਿੱਚ ਰੁਲੇਗੀ, ਜਿਹਦੇ ਕਰਕੇ ਕਿਰਤੀ ਕਿਸਾਨ ਜੀ ਨੇ ਫੌਰੀ ਜਿਹੜਾ ਹੈ ਇਹ ਪ੍ਰੋਗਰਾਮ ਲਿਖੇ ਸੀ। ਤੇ ਬਾਕੀ ਜੇ ਅਸੀਂ ਬਾਕੀ ਜਥੇਬੰਦੀਆਂ ਨਾਲ ਸਲਾਹ ਕਰਾਂਗੇ ਫਿਰ ਲੇਟ ਹੋ ਜਾਵਾਂਗੇ। ਇਸ ਕਰਕੇ ਫੌਰੀ ਜਿਹੜਾ ਐਕਸ਼ਨ ਕੀਤਾ ਜਾਵੇ, ਜਿਹਦੇ ਕਰਕੇ ਅੱਜ ਆਪਾਂ ਮੰਗ ਪੱਤਰ ਦੇਣ ਆਏ ਆ। ਤੇ ਆਪਾਂ ਜਿਹੜਾ ਉਹ ਮਤਲਬ ਭਾਅ ਪੁੱਛਦੇ ਆ ਵੀ ਉਹਦਾ ਜਿਹੜਾ ਘੱਟੋ ਘੱਟ 5000 ਤੇ ਜਿਹੜੀ ਦੂਜੀ ਬਾਸਮਤੀ ਉਹਦਾ 6000 ਰੁਪਈਆ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸਾਡੇ ਕਿਸਾਨਾਂ ਨੂੰ ਦਿੱਤਾ ਜਾਵੇ। ਤੇ ਨਾਲ ਹੀ ਪੰਜਾਬ ਸਰਕਾਰ ਸਾਰੀਆਂ ਫਸਲਾਂ ਤੇ ਐਮਐਸਪੀ ਦੀ ਗਾਰੰਟੀ ਦੇਵੇ। ਜੇ ਪੰਜਾਬ ਸਰਕਾਰ ਨਹੀਂ ਦੇਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਸਰਕਾਰ ਦੇ ਖਿਲਾਫ ਵੱਡੀ ਜਿਹੜੀ ਆ ਉਹ ਲੜਾਈ ਲੜੀ ਜਾਊਗੀ। ਐਸਕੇਐਮ ਉਹਦੇ ਲਈ ਤਿਆਰ ਬੈਠਾ। ਜਿਹੜਾ ਰੇਟ ਆ ਉਹ 450 ਰੁਪਏ ਕੀਤਾ ਜਾਵੇ।
ਤੇ ਨਾਲ ਹੀ 1 ਨਵੰਬਰ ਤੋਂ ਜਿਹੜੀਆਂ ਉਹ ਮਿੱਲਾਂ ਚਾਲੂ ਕਰਨ ਦਾ ਪ੍ਰਬੰਧ ਸਰਕਾਰ ਕਰੇ, ਤਾਂ ਕਿ ਜਿਹੜਾ ਸਾਡਾ ਮੋਢਾ ਆ ਉਹਨੂੰ ਅਸੀਂ ਸੱਟ ਕੇ ਉਹਦੇ ਵਿੱਚ ਦੁਬਾਰਾ ਕਣਕ ਬੀਜ ਸਕੀਏ। ਇਸ ਕਰਕੇ ਇੱਦਾਂ ਹੀ ਅਸੀਂ ਬਾਸਮਤੀ ਦੇ ਉੱਤੇ ਜਿਹੜੀ ਸਰਕਾਰ ਨੇ ਸਾਡੀ ਜਿੱਤ ਹੋਈ ਕਿਰਤੀ ਕਿਸਾਨ ਯੂਨੀਅਨ, ਜਿਹੜੀ ਸੈਂਟਰ ਸਰਕਾਰ ਨੇ 200 ਰੁਪਈਆ ਟਨ, $200 ਟਨ ਜਿਹੜਾ ਉਹਦੇ ਉੱਤੇ ਰੇਟ ਕਰ ਦਿੱਤਾ ਸੀ। ਪਹਿਲਾਂ 750 ਰੁਪਈਏ ਟਨ ਸੀ, ਡਾਲਰ ਟਨ ਸੀ, ਤੇ ਹੁਣ ਜਿਹੜਾ 950 ਰੁਪਈਏ ਟਨ ਜਿਹੜਾ ਕਰ ਦਿੱਤਾ ਸੀ, ਜਿਹਦੇ ਕਰਕੇ ਹੁਣ ਸੈਂਟਰ ਸਰਕਾਰ ਨੇ ਉਹ ਵਾਪਸ ਲੈ ਲਿਆ। ਤੇ ਜਿਹੜੇ ਕਰਕੇ ਅਸੀਂ ਸਮਝਦੇ ਵੀ ਜਿਹੜੀ ਬਾਸਮਤੀ ਆ ਉਹਦਾ ਰੇਟ ਜਿਹੜਾ ਘੱਟੋ ਘੱਟ 5000 ਰੁਪਏ ਤੇ ਸਾਨੂੰ ਉਹ ਮਿਲੇ, ਤੇ ਤਾਂ ਕਿ ਅਸੀਂ ਮਾੜਾ ਮੋਟਾ ਆਪਣੇ ਪਰਿਵਾਰ ਦਾ, ਬੱਚਿਆਂ ਦਾ, ਕਿਉਂਕਿ ਪਾਣੀ ਦਾ ਵੀ ਬਚਾਅ ਹੋਵੇ। ਜਿਹੜੀ ਮਤਲਬ ਇਹ ਬਾਸਮਤੀ ਆ ਜਿਹੜੀ ਸਭ ਤੋਂ ਘੱਟ ਪਾਣੀ ਲੈਂਦੀ ਆ, ਅਸੀਂ ਉਹਦੀ ਮੰਗ ਕਰਦੇ ਆ ਕਿ ਘੱਟ ਪਾਣੀ ਵਾਲੀਆਂ ਫਸਲਾਂ ਜਿਹੜੀਆਂ ਉਹ ਵੀ ਬਚਾ ਕੇ ਜਿਹੜਾ ਪੰਜਾਬ ਦਾ ਪਾਣੀ ਵੀ ਬਚ ਸਕਦਾ, ਪੰਜਾਬ ਦੀ ਹਵਾ ਵੀ ਬਚ ਸਕਦੀ ਆ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦਾ ਫਾਇਦਾ ਵੀ ਹੋ ਸਕਦਾ। ਇਸ ਕਰਕੇ ਅਸੀਂ ਮਤਲਬ ਆ ਫੌਰੀ ਜਿਹੜੀਆਂ ਮੰਗਾਂ ਜਿਹੜੀਆਂ ਅਸੀਂ ਐਸਡੀਐਮ ਨੂੰ ਦੇਣ ਆਏ ਆ, ਤੇ ਉਹ ਦੇ ਕੇ ਤਾਂ ਅਗਲੇ ਦਿਨਾਂ ਦੇ ਵਿੱਚ ਅਸੀਂ ਇੱਕ ਕੱਲ੍ਹ ਦੀ ਤੁਹਾਨੂੰ ਮੈਂ ਹੋਰ ਛੋਟੀ ਜਿਹੀ ਗੱਲ ਕਰ ਦੇਵਾਂ ਕੱਲ੍ਹ ਅਸੀਂ ਇੱਥੇ ਇੱਕ ਰਜਿਸਟਰੀ ਕਰਾਉਣੀ ਸੀ, ਰਜਿਸਟਰੀ ਕਰਾਉਣੀ ਸੀ ਤਾਂ ਅਸੀਂ ਸਾਡੀ ਜਥੇਬੰਦੀ ਪੇਂਡੂ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਤੇ ਮੈਂ ਜਿਹੜਾ ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਸੰਤੋਖ ਸਿੰਘ ਸੰਧੂ, ਅਸੀਂ ਦੇਸ਼ ਭਗਤ ਯਾਦਗਾਰ ਹਾਲ ਸਾਡੇ ਪੰਜਾਬ ਦੇ ਉਹ ਪ੍ਰਧਾਨ ਹੈ ਜਲੰਧਰ ਦੇ ਇੰਟਰਸਟ ਜਿਹੜੇ ਆ, ਉਹਨਾਂ ਨੇ ਕੋਈ ਇੱਥੇ 10 ਮਰਲੇ ਕਿਸੇ ਸੰਸਥਾ ਨੂੰ ਕੋਈ NRIਆਂ ਦਾ ਉਹਨਾਂ ਕੋਲ ਮੁਖਤਿਆਰਨਾਮਾ ਸੀ, ਅਸੀਂ ਉਹ ਦੇਣਾ ਸੀ, ਪਰ ਤਹਿਸੀਲਦਾਰ ਨੇ ਉਹ ਰਜਿਸਟਰੀ ਕਰਨ ਤੋਂ ਨਾ ਕਰ ਦਿੱਤੀ। ਫਿਰ ਉਹ ਤਹਿਸੀਲਦਾਰ ਨੇ ਸਾਨੂੰ ਇਹ ਕਹਿੰਦਾ ਵੀ ਮੈਂ ਇਹਦੀ ਇਨਕੁਆਇਰੀ ਕਰਨੀ ਵੀ ਤੇ ਜਿਹੜਾ ਵੀ ਉਹ ਜਿਹੜਾ ਸਟਾਂਪ ਪੇਪਰ ਘੱਟ ਲੱਗਾ। ਅਸੀਂ ਕਿਹਾ ਠੀਕ ਹੈ ਜੀ, ਤੁਹਾਡਾ ਤੁਸੀਂ ਪੰਜਾਬ ਸਰਕਾਰ ਦੇ ਨੁਮਾਇੰਦੇ ਹੋ, ਤੁਸੀਂ ਕਹਿੰਦੇ ਆ ਵੀ ਮੈਂ ਮਤਲਬ ਸਰਕਾਰ ਦਾ ਨੁਕਸਾਨ ਨਹੀਂ ਹੋਣ ਦੇਣਾ, ਚੰਗੀ ਗੱਲ ਆ ਵੀ ਇਹਦਾ ਸਟਾਂਪ ਪੂਰਾ ਕਰਾਓ ਤੁਸੀਂ। ਪਰ ਅਸੀਂ ਹਲੇ ਬਾਹਰ ਆਏ ਆ, ਪਤਾ ਨਹੀਂ ਕੀ ਉਹਨਾਂ ਦੇ ਨਾਲ ਇਹਨਾਂ ਦੀ ਕੋਈ ਗੁਫ਼ਤਗੂ ਹੋਈ ਆ, 10 ਮਿੰਟਾਂ ਬਾਅਦ ਉਹ ਰਜਿਸਟਰੀ ਮੁੜ ਕੇ ਕਰ ਦਿੱਤੀ, ਜਿਹਦੇ ਕਰਕੇ ਅਸੀਂ ਇਹਦੇ ਵਿੱਚੋਂ ਮੁਸ਼ਕ ਆਉਂਦਾ, ਇਹਦੇ ਵਿੱਚੋਂ ਸਾਨੂੰ ਸਮੈਲ ਆਉਂਦੀ ਆ ਵੀ ਜਿਹੜੀ ਉਹ ਪੈਸੇ ਲੈ ਕੇ ਰਜਿਸਟਰੀ ਹੋਈ ਆ, ਜਾਂ ਉਹ ਤਹਿਸੀਲਦਾਰ ਦੱਸੇ ਵੀ ਕਿੱਦਾਂ ਹੋਈ ਆ ਵੀ 15 ਮਿੰਟ ਹੀ ਕੋਈ ਸਟਾਮ ਨਹੀਂ ਲੱਗਾ ਜਾਂ ਕੋਈ ਸਟਾਮ ਲੱਗੇ ਹੋਰ ਕਿ ਨਹੀਂ ਲੱਗੇ, ਇਹਦਾ ਤਹਿਸੀਲਦਾਰ ਸਾਹਿਬ ਹੀ ਦੱਸ ਸਕਦੇ ਆ ਵੀ 15 ਮਿੰਟਾਂ ਬਾਅਦ ਹੀ ਦੁਬਾਰਾ ਉਹ ਆਪਣੀ ਗੱਲ ਤੋਂ ਕਹੀ ਤੋਂ ਪਿੱਛੇ ਹਟ ਕੇ ਦਬਾ ਦਬ ਰਜਿਸਟਰੀ ਕਰਤੀ। ਇਸ ਕਰਕੇ ਅਸੀਂ ਮਤਲਬ ਇਹ ਵੀ ਮੰਗ ਕਰਦੇ ਵੀ ਇਨਕੁਆਇਰੀ ਕਰਕੇ ਤੇ ਉਹ ਤਹਿਸੀਲਦਾਰ ਦੇ ਉੱਤੇ ਜਿਹਦੀ ਇੰਨੀ ਰਾਫ ਜਿਹੜੀ ਆ ਇੱਕ ਲੀਡਰਾਂ ਦੇ ਨਾਲ ਜਿਹੜੇ ਕੋਈ ਜਥੇਬੰਦੀਆਂ ਦੇ ਆਗੂ ਆ, ਪੂਰੇ ਜ਼ਿਲ੍ਹੇ ਦੀ ਅਗਵਾਈ ਕਰਦੇ ਆ, ਤੇ ਉਹ ਜਿਹੜਾ ਤਹਿਸੀਲਦਾਰ ਦਾ ਐਡਾ ਘਟੀਆ ਰਵੱਈਆ ਆ, ਤੇ ਨਹੀਂ ਤਾਂ ਫਿਰ ਨਾ ਕਿਸੇ ਨੇ ਕਾਰਵਾਈ ਕੀਤੀ ਤੇ ਕਿਰਤੀ ਕਿਸਾਨ ਯੂਨੀਅਨ ਮਜਬੂਰ ਹੋਊਗੀ, ਫਿਰ ਅਸੀਂ ਇਹਨੂੰ ਘੇਰ ਕੇ ਅੰਦਰ ਬੰਦ ਕਰਾਂਗੇ ਔਰ ਫਿਰ ਇਹਨੇ ਜਿਹੜਾ ਜ਼ੋਰ ਲਾਉਣਾ ਆਪਣਾ ਲਾ ਲਵੇ, ਅਸੀਂ ਆਪਣਾ ਜ਼ੋਰ ਲਾਵਾਂਗੇ, ਫਿਰ ਇਹਨੂੰ ਦਿਖਾਲਾਂਗੇ ਵੀ ਭੱਜਦਿਆਂ ਨੂੰ ਵਾਹਣ ਮਿੱਤਰਾ ਇੱਕੋ ਜਿਹਾ ਹੀ ਆ, ਜਿਹੜਾ ਤੂੰ ਆਪਣੀ ਬੋਲਬਾਣੀ ਦੇ ਵਿੱਚ ਦਰੁਸਤ ਕਰ ਲਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਯੂਨੀਅਨ ਵਾਲੇ ਵੀਰ ਵੀ ਆਏ ਹੋਏ ਸੀਗੇ, ਉਹ ਕਿੱਧਰ ਦਿਸਦੇ ਨਹੀਂ ਕੋਈ, ਮੈਨੂੰ ਲੱਗਦਾ ਇੱਧਰ ਉੱਧਰ ਬੈਠੇ ਹੋਣੇ ਸਾਰੇ। ਚਲੋ, ਤੇ ਆਹ ਜਿਹੜਾ ਸੰਧੂ ਸਾਹਿਬ ਨੇ ਜਾਂ ਕਿਰਤੀ ਕਿਸਾਨ ਯੂਨੀਅਨ ਵਾਲਿਆਂ ਨੇ ਬੇੜਾ ਚੁੱਕਿਆ ਵਾ, ਧੰਨ ਹੀ ਆ ਤੁਸੀਂ, ਧੰਨ ਤੁਹਾਡਾ ਕੰਮ ਆ।
ਅਸੀਂ ਤਾਂ ਤੇਰੇ ਵੱਡੇ ਵਡੇਰਿਆਂ ਤੋਂ ਨਹੀਂ ਡਰਦੇ, ਅਸੀਂ ਤਾਂ ਸੈਂਟਰ ਤੋਂ ਨਹੀਂ ਡਰਦੇ, ਤੇਰੇ ਮੋਦੀ ਦੀਆਂ ਅਸੀਂ ਗੋਡੀਆਂ ਲਵਾ ਕੇ ਆਏ ਆ, ਅਸੀਂ 13 ਮਹੀਨੇ ਸੰਘਰਸ਼ ਲੜ ਕੇ ਜਿੱਤ ਕੇ ਆਏ ਆ।
ਤੇ ਅਸੀਂ ਤਾਂ ਬਹੁਤ ਤੁਹਾਡੇ ਸ਼ੁਕਰਗੁਜ਼ਾਰ ਆ।
ਤੂੰ ਤਾਂ ਉਸ ਇੱਕ ਮਾਮੂਲੀ ਜਿਹਾ ਉਹਦਾ ਪੁਰਜਾ ਆ ਛੋਟਾ ਜਿਹਾ। ਇਸ ਕਰਕੇ ਜਿਹੜਾ ਤੂੰ ਬਹੁਤ ਤਾਂਹ ਨੂੰ ਥੁੱਕਦਾ, ਆਪਣੇ ਆਪ ਦੇ ਵਿੱਚ ਰਹਿਣਾ ਚਾਹੀਦਾ, ਜਿੰਨੀ ਕੁ ਪਾਵਰ ਆ ਉਨੀ ਕੁ ਵਰਤਣੀ ਚਾਹੀਦੀ ਆ।
ਤੁਹਾਡਾ ਡੰਡਾ ਤੇ ਝੰਡਾ ਦੇਖ ਕੇ ਸਾਡੇ ਵੀ ਅੱਧੇ ਕੁ ਕੰਮ ਈਜ਼ੀ ਹੋ ਜਾਂਦੇ ਆ। ਤੇ ਜਿਹੜੀ ਜੇ ਤਹਿਸੀਲਦਾਰ ਨੇ ਲੁੱਟ ਮਚਾਈ ਉਹ ਬੜੇ ਨੇ, ਉਹਦਾ ਵੀ ਪ੍ਰਧਾਨ ਜੀ ਨੂੰ ਪਤਾ ਲੱਗੇ ਗਿਆ।
ਇਸ ਕਰਕੇ ਹਰ ਬੰਦਾ ਇੱਜ਼ਤ ਵਾਲਾ, ਹਰ ਬੰਦਾ ਇੱਜ਼ਤ ਚਾਹੁੰਦਾ, ਉਹਨੂੰ ਇੱਜ਼ਤ ਦਿੱਤੀ। ਜੇ ਤੂੰ ਨਾ ਇੱਦਾਂ ਕਰੇਗਾ ਤਾਂ ਤੇਰੇ ਖਿਲਾਫ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਈ ਸੰਘਰਸ਼ ਲੜਾਂਗੇ, ਜਿਹਦੀ ਜ਼ਿੰਮੇਵਾਰੀ ਤੇਰੀ ਹੋਏਗੀ।
ਤਾਂ ਇਹਨੂੰ ਆਪਾਂ ਸਾਰੇ ਇਕਜੁੱਟ ਹੋ ਕੇ ਇਹ ਜਿਹੜਾ ਗੁੰਡਾਗਰਦੀ ਕਰਦੇ ਆ ਪ੍ਰਸ਼ਾਸਨ ਵਾਲੇ, ਉਹਨਾਂ ਨੂੰ ਵੀ ਹੱਥ ਨੱਥ ਪਾਈਏ।
ਸੋ ਤੁਹਾਡਾ ਫਸਟ ਵੇਲਾ ਦਾ ਧੰਨਵਾਦ ਕਰਦੇ ਅਸੀਂ, ਤੁਸੀਂ ਸਾਥੀ ਆਏ ਪ੍ਰੈਸ ਵਾਲੇ, ਸਾਰੇ ਮੀਡੀਆ, ਤੁਹਾਡਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
APN web news हर रोज एक नई खबर के साथ। Apna Punjab web news, आपका अपना न्यूज चैनल।